ਪ੍ਰਧਾਨ ਬੀਬੀ ਜਗੀਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਲੇ ਡੈਲੀਗੇਟਾਂ ਦੀ ਚੋਣ ਇੱਕ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਮੁਰਾਏ ਵਾਲਿਆਂ ਦੇ ਸਥਾਨ ਤੇ ਹੋਵੇਗੀ। ਇਸ ਸਮੇਂ ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਇਸ ਚੋਣ ਰਾਹੀਂ ਜ਼ਿਲ੍ਹਾ ਅਤੇ ਸੂਬਾ ਡੈਲੀਗੇਟਾਂ ਦੀ ਚੋਣ ਹੋਵੇਗੀ, ਜਿਸ ਵਿੱਚ ਜ਼ਿਲ੍ਹਾ ਭਰ ਦੇ ਡੈਲੀਗੇਟ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਸਮੇਂ ਉਹਨਾਂ ਨੇ ਹਲਕਾ ਭੁਲੱਥ ਦੇ ਵਰਕਰ ਸਾਹਿਬਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਇਸ ਚੋਣ ਵਿੱਚ ਪਹੁੰਚਣ, ਤਾਂ ਜੋ ਪਾਰਟੀ ਦੇ ਚੋਣ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਵਿਚਾਰ ਵੀ ਦੇਣ। ਅੰਮ੍ਰਿਤਪਾਲ ਬਾਜਵਾ ਦੀ ਰਿਪੋਰਟ, ਭੁਲੱਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣਾਈ ਗਈ ਸੀ, ਜਿਹਨੂੰ ਹੁਕਮ ਲੱਗਾ ਸੀਗਾ ਕਿ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਘਰ ਘਰ ਜਾ ਕੇ ਭਰਤੀ ਕਰੋ ਤੇ ਆਪਣੇ ਭਰਤੀ ਤੋਂ ਬਾਅਦ ਡੈਲੀਗੇਟ ਤਿਆਰ ਕਰੋ। ਡੈਲੀਗੇਟ ਤਿਆਰ ਕਰਕੇ ਤੇ ਪ੍ਰਧਾਨ ਦੀ ਚੋਣ ਕਰੋ, ਤਾਂ ਜੋ ਪਾਰਟੀ ਦਾ ਢਾਂਚਾ ਜਿਹੜਾ ਮੁਕੰਮਲ ਕੀਤਾ ਜਾ ਸਕੇ। ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਉਹ ਤੋਂ ਮੁਨੱਕਰ ਹੋ ਗਏ। ਉਹਨਾਂ ਨੇ ਆਪਣੇ ਆਪ ਹੀ ਆਪਣੀ ਜਿਹੜੀ ਸੀ ਬੋਗਸ ਭਰਤੀ ਕਰਕੇ ਆਪਣੀ ਪਾਰਟੀ ਤਿਆਰ ਕਰ ਲਈ। ਲੇਕਿਨ ਅਸੀਂ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਹਦੀ ਸਰਵਉੱਚਤਾ ਨੂੰ ਧਿਆਨ ਰੱਖਦਿਆਂ ਹੋਇਆਂ, ਉਹਦੀ ਮਾਨ ਮਰਿਆਦਾ ਦਾ ਧਿਆਨ ਰੱਖਦਿਆਂ, ਉਹਦੇ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰਦਿਆਂ ਹੋਇਆਂ, ਸਾਰੇ ਪੰਜਾਬੀਆਂ ਨੇ ਬੜੇ ਉਤਸ਼ਾਹ ਦੇ ਨਾਲ ਭਰਤੀ ਜਿਹੜੀ ਕੀਤੀ। ਆਲਮੋਸਟ ਪੰਦਰਾਂ ਲੱਖ ਤੋਂ ਟੱਪ ਗਏ ਇਸ ਵੇਲੇ ਭਰਤੀ ਦਾ, ਔਰ ਆਰਗੈਨਿਕ ਢੰਗ ਦੇ ਨਾਲ, ਪੂਰੀ ਡੈਮੋਕ੍ਰੈਟਿਕ ਵੇ ਦੇ ਨਾਲ ਇੱਕ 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 ਕਾਪੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖ ਕੇ, ਟੈਲੀਫੋਨ ਨੰਬਰ ਲਿਖ ਕੇ, ਪੂਰਾ ਐਡਰੈਸ ਲਿਖ ਕੇ ਭਰਤੀ ਕੀਤੀ ਗਈ। ਕੋਈ ਬੋਗਸ ਭਰਤੀ ਨਹੀਂ ਹੋਈ। ਸੋ ਉਹਦੇ ਵਾਸਤੇ ਹੁਣ ਅਸੀਂ ਹਲਕਾ ਵਾਰ ਜਿਹੜੇ ਡੈਲੀਗੇਟਸ ਤਿਆਰ ਕੀਤੇ ਜਾ ਰਹੇ, ਜਿੱਥੇ ਸਾਰੇ ਹਲਕਿਆਂ ਵਿੱਚ ਬੜੇ ਉਤਸ਼ਾਹ ਦੇ ਨਾਲ ਸਾਡੇ ਵਰਕਰਸ ਨੇ, ਸਾਡੇ ਲੀਡਰਸ ਨੇ ਆਪਣੇ ਵਰਕ ਮੀਟਿੰਗ ਕਰਕੇ ਤੇ।